Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਹਦਾਇਤਾਂ ਤੇ ਅੱਜ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪੱਧਰ ਤੇ ਪੰਜਾਬ ਸਰਕਾਰ ਵੱਲੋਂ ਪੈਟਰੋਲ, ਡੀਜ਼ਲ ਅਤੇ ਬਿਜਲੀ ਦੀਆਂ ਦਰਾਂ ਵਿੱਚ ਕੀਤੇ ਵਾਧੇ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤੇ ਗਏ। ਇਸੇ ਲੜੀ ਤਹਿਤ ਜ਼ਿਲ੍ਹਾ ਪ੍ਰਧਾਨ ਰਾਜਨ ਗਰਗ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਵੱਲੋਂ ਬਠਿੰਡਾ ਦੇ ਮਿੰਨੀ ਸਕੱਤਰੇਤ ਦੇ ਨਜ਼ਦੀਕ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਕੇ ਵਧੀਆਂ ਕੀਮਤਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਮੁੱਖ ਮੰਤਰੀ ਦੇ ਨਾਮ ਡਿਪਟੀ ਕਮਿਸ਼ਨਰ ਰਾਹੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਾਏ, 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 ਹਾਏ। ਸਾਰੇ ਬੋਲੋ ਹਾਏ, ਹਾਏ। ਹਾਏ, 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 ਹਾਏ। ਮੈਂ ਨਹੀਂ ਸੁਣਿਆ, ਹਾਏ, ਹਾਏ। ਹਾਏ, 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 ਹਾਏ। ਰਾਜਨ ਬੋਲੇ ਹਾਏ, ਹਾਏ। ਹਾਏ, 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 ਹਾਏ। ਜੀਤਾ ਬੋਲੇ ਹਾਏ, ਹਾਏ। ਹਾਏ, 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 ਹਾਏ। ਸਾਰੇ ਬੋਲੋ ਹਾਏ, ਹਾਏ। ਹਾਏ, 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 ਹਾਏ। ਪੰਜਾਬ ਸਰਕਾਰ।
ਕਾਂਗਰਸ ਪਾਰਟੀ ਸਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਮੌਜੂਦਾ ਸਰਕਾਰ, ਜਿਨੇ ਲੋਕਾਂ ਨਾਲ ਧੋਖਾ ਕੀਤਾ, ਲੋਕਾਂ ਦੇ ਨਾਲ ਵਾਅਦੇ ਕਰਕੇ ਮੁੱਕਰੀ, ਜਿਨੇ ਬਿਜਲੀ ਦੇ 3 ਰੁਪਏ ਯੂਨਿਟ ਦੇ ਹਿਸਾਬ ਨਾਲ ਜਿਹੜੀ ਲੋਕਾਂ ਨੂੰ ਰਿਆਇਤ ਮਿਲਦੀ ਸੀ, ਉਹ ਵਾਪਸ ਲੈ ਲਈ। ਡੀਜ਼ਲ ਤੇ ਪੈਟਰੋਲ ਤੇ 62 ਪੈਸੇ ਤੇ 91 ਪੈਸੇ ਉਹਨਾਂ ਨੇ ਵੈਟ, ਜੀਐਸਟੀ ਲਗਾਈ। ਉਹਦੇ ਨਾਲ ਨਾਲ 23 ਪੈਸੇ ਕਿਲੋਮੀਟਰ ਬੱਸ ਦੇ ਵਿੱਚ ਜਿਹੜਾ ਸਫ਼ਰ ਹੈ, ਉਹਦੇ ਵਿੱਚ ਇਜ਼ਾਫਾ ਕੀਤਾ। ਇਹ ਸਾਰਾ ਕੁਝ ਤਾਂ ਹੋਇਆ ਕਿਉਂਕਿ ਮੌਜੂਦਾ ਸਰਕਾਰ ਦਾ ਲੋਕਾਂ ਦੇ ਪ੍ਰਤੀ ਕੋਈ ਮੋਹ ਨਹੀਂ, ਝੂਠ ਬੋਲ ਕੇ ਸਰਕਾਰ ਬਣਾ ਲਈ। ਉਹ ਸਿਰਫ ਇਸ਼ਤਿਹਾਰਬਾਜ਼ੀ, ਐਡ, ਫਲੈਕਸਾਂ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਰਾਹ ਤੇ ਹੈ। ਉਹਨਾਂ ਤੋਂ ਖਜ਼ਾਨਾ ਭਰਦਾ ਨਹੀਂ, ਸੋਰਸ ਹੈ ਨਹੀਂ, ਠੱਗੀ ਠੋਰੀ ਥਾਂ ਥਾਂ ਤੇ ਕਰਦੇ ਹੈ। ਉਹਨਾਂ ਦੇ ਜਿਹੜੇ ਵੱਡੇ ਲੀਡਰ ਹੈ, ਉਹਨਾਂ ਤੇ ਵੀ ਇਸੇ ਗੱਲਾਂ ਦੇ ਪਰਚੇ ਦਰਜ ਹੋਏ ਹੈ। ਪਿਕ ਐਂਡ ਚੂਜ਼ ਦੀ ਰਾਜਨੀਤੀ ਕਰਦੇ ਹੈ। ਲੋਕਾਂ ਨੂੰ, ਮੁਲਾਜ਼ਮਾਂ ਨੂੰ ਕੋਈ ਤਨਖਾਹ ਦੇਣ ਨੂੰ ਪੈਸਾ ਨਹੀਂ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਸਾਡੀ ਕਾਂਗਰਸ ਪਾਰਟੀ ਦੀ ਇੱਕੋ ਹੀ ਮੰਗ ਹੈ, ਜੇ ਤੁਸੀਂ ਮੈਨੀਫੈਸਟੋ 'ਚ ਇਹ ਆਪਦੇ ਏਜੰਡੇ ਰੱਖੇ ਸੀ, ਜੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਉਦੋਂ ਮੌਕੇ ਤੇ ਕਿਹਾ ਸੀ ਵੀ ਅਸੀਂ ਰਿਆਇਤਾਂ ਦੇਵਾਂਗੇ, ਤੁਸੀਂ ਜਿਹੜੇ ਵਾਅਦੇ ਕੀਤੇ ਹੈ ਤੇ ਜਿਹੜੀਆਂ ਸਹੂਲਤਾਂ ਵਾਪਸ ਲਈਆਂ, ਉਹਨਾਂ ਨੂੰ ਦੁਬਾਰਾ ਵਿਚਾਰ ਕਰਕੇ ਤੁਰੰਤ ਵਾਪਸ ਲਓ। ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਤਾਂ ਕਿ ਗਵਰਨਰ ਸਾਹਿਬ ਕੋਲੇ ਉਹ ਮੰਗ ਪੱਤਰ ਪਹੁੰਚੇ ਤੇ ਪੂਰੇ ਪੰਜਾਬ ਦੇ ਮੰਗ ਪੱਤਰ ਪਹੁੰਚਦੇ ਹੋਏ ਸਰਕਾਰ ਦੇ ਖਿਲਾਫ ਐਕਸ਼ਨ ਹੋਵੇ।
ਸਰ, ਇਹ ਕਰਜ਼ਾ ਜੋ ਹੈਗਾ 3 ਲੱਖ ਕਰੋੜ ਤੱਕ ਪਹੁੰਚ ਚੁੱਕਿਆ ਹੈ, ਵੱਧਦਾ ਜਾ ਰਿਹਾ ਹੈਗਾ ਤੇ ਮਤਲਬ ਹੋਰ ਵੀ ਟੈਕਸ ਲੱਗਣ ਦੀ ਸੰਭਾਵਨਾ ਹੈਗੀ ਸਾਨੂੰ?
ਦੇਖੋ, ਕਰਜ਼ਾ ਇਹ ਵਧੀ ਜਾਣਾ ਹੈ ਕਿਉਂਕਿ ਜਿਹੜੀ ਮੌਜੂਦਾ ਸਰਕਾਰ ਦੇ ਨੁਮਾਇੰਦੇ ਤੇ ਉਹਨਾਂ ਦੇ ਮੰਤਰੀ ਤੇ ਉਹਨਾਂ ਦੇ ਮੁੱਖ ਮੰਤਰੀ ਹੈ, ਉਹ ਨਾ ਤਜਰਬੇਕਾਰ ਨੇ। ਉਹਨਾਂ ਨੂੰ ਲੋਕਾਂ ਬਾਰੇ ਕੁਝ ਨਹੀਂ ਪਤਾ। ਠੀਕ ਹੈ, ਲੋਕਾਂ 'ਚ ਗਏ, ਲੋਕਾਂ ਨੇ ਉਹਨਾਂ ਨੂੰ ਮਾਨਤਾ ਦੇਤੀ, ਪਰ ਅੱਜ ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਗਿਆਨ ਨਹੀਂ ਹੈ। ਆਪਦੇ ਹੀ ਚੱਕਰਾਂ 'ਚ ਫਸੇ ਹੋਏ ਹੈ ਸਾਰੇ। ਜਿਹੜਾ ਕਰਜ਼ਾ ਘਟਾਉਣ ਦੀ ਕੋਈ ਪਾਲਿਸੀ ਨਹੀਂ ਹੈ। ਜੋ ਉਹਨਾਂ ਨੂੰ ਦਿੱਲੀ ਤੋਂ ਫਰਮਾਨ ਆ ਜਾਂਦਾ, ਉਹਨੂੰ ਉਹ ਲਾਗੂ ਕਰ ਲੈਂਦੇ ਆ। ਸਿਰਫ ਇਸ਼ਤਿਹਾਰਾਂ ਦੀ ਰਾਜਨੀਤੀ ਕਰਦੇ ਆ, ਲੋਕਾਂ ਦੇ ਪ੍ਰਤੀ ਉਹਨਾਂ ਦੀ ਕੋਈ ਸੋਚ ਨਹੀਂ।
ਠੀਕ ਹੈ, thank you.
Punjab Pradesh Congress committee ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਹੁਕਮ ਅਨੁਸਾਰ ਪੰਜਾਬ ਦੇ ਜ਼ਿਲ੍ਹਾ ਲੈਵਲ ਦੇ ਉੱਤੇ ਜੋ ਆਪ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਟੈਕਸ ਲਾਇਆ ਹੈ ਵੀ ਪੈਟਰੋਲ ਤੇ ਡੀਜ਼ਲ ਤੇ, ਤੇ ਬੱਸਾਂ ਦੇ ਕਿਰਾਏ ਤੇ, ਜੋ ਕਾਂਗਰਸ ਸਰਕਾਰ ਨੇ ਚੰਨੀ ਸਾਹਿਬ ਦੀ ਚੀਫ ਮਿਨਿਸਟਰ ਦੀ ਉਸ ਦੇ ਵਿੱਚ 3 ਰੁਪਏ ਯੂਨਿਟ 7 ਕਿਲੋ ਵਾਟ ਤੱਕ ਦਿੱਤਾ ਸੀ, ਉਹ ਵੀ ਇਹਨਾਂ ਨੇ ਵਾਪਸ ਲੈ ਲਿਆ। ਮੈਂ ਯਾਦ ਕਰਾਉਣਾ ਚਾਹੁੰਦਾ ਹਾਂ ਵੀ ਜਦੋਂ 2022 ਦੇ ਇਲੈਕਸ਼ਨ ਹੋਏ ਸੀ, ਉਦੋਂ ਇਹਨਾਂ ਨੇ ਆਪ ਵਾਲਿਆਂ ਨੇ ਇੱਕੋ ਹੀ ਗੱਲ ਕਹੀ ਸੀ ਵੀ ਸਾਡੇ ਰਾਜ ਦੇ ਵਿੱਚ ਕੋਈ ਟੈਕਸ ਨਹੀਂ ਲੱਗੂਗਾ, ਸਾਡੇ ਰਾਜ ਦੇ ਵਿੱਚ ਕੋਈ ਮੁਜ਼ਾਹਰਾ ਨਹੀਂ ਹੋਊਗਾ। ਅੱਜ ਤੁਸੀਂ ਵੀਰੋ ਦੇਖ ਲਓ, ਮੈਂ ਤੁਹਾਡੇ ਕੈਮਰਿਆਂ ਦੇ ਰਾਹੀਂ ਪੁੱਛਣਾ ਚਾਹੁੰਦਾ ਕਿ 24 ਘੰਟੇ ਸੰਗਰੂਰ ਸੀਐਮ ਸਾਹਿਬ ਦੀ ਕੋਠੀ ਤੇ ਮੇਰੇ ਮੁਲਾਜ਼ਮ ਭਰਾ ਧਰਨਾ ਦਿੰਦੇ ਨੇ। ਚੰਡੀਗੜ੍ਹ 24 ਘੰਟੇ ਮੇਰੇ ਕਿਸਾਨ ਭਰਾ, ਮੇਰੇ ਮੁਲਾਜ਼ਮ ਭਰਾ 24 ਘੰਟੇ ਧਰਨਿਆਂ ਤੇ ਬੈਠੇ ਨੇ। ਅੱਜ ਅਸੀਂ ਕਾਂਗਰਸ ਪਾਰਟੀ ਵਾਲੇ ਸਾਰੇ ਲੀਡਰ ਤੇ ਵਰਕਰ ਇਕੱਠੇ ਹੋ ਕੇ, ਰਾਜਨ ਜੀ ਨੇ ਦੱਸਿਆ ਵੀ ਹੁਕਮ ਮੁਤਾਬਕ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ, ਉਹ ਗਵਰਨਰ ਸਾਹਿਬ ਕੋਲੇ ਜਾਊਗਾ ਤਾਂ ਕਿ ਉਹ ਤੇ ਐਕਸ਼ਨ ਹੋਵੇ। ਨਾ ਐਕਸ਼ਨ ਹੋਇਆ ਤੇ ਜੇ ਕਾਂਗਰਸ ਪਾਰਟੀ ਨੂੰ ਕੋਈ ਗ੍ਰਿਫਤਾਰੀਆਂ ਦੇਣ ਦੀ ਲੋੜ ਪਊ, ਕਾਂਗਰਸ ਪਾਰਟੀ ਗ੍ਰਿਫਤਾਰੀਆਂ ਵੀ ਦੇਊ।